ਖਬਰ ludhiana ਦੀ ਆ, ਜਿੱਥੇ ludhiana ਦੇ ਚੀਮਾ ਚੌਂਕ ਨਜ਼ਦੀਕ ਵੱਡਾ ਟਰੱਕ ਪਲਟ ਗਿਆ। ਇਹ ਟਰੱਕ ਵੀ ਤੂੜੀ ਦੇ ਨਾਲ ਭਰਿਆ ਹੋਇਆ ਆ ਔਰ ਆਸੇ-ਪਾਸੇ ਤੂੜੀ ਤੂੜੀ ਕਰ ਦਿੱਤੀ ਹੈ। ਔਰ ਆਲੇ ਦਾਲੇ ਤੁਸੀਂ ਦੇਖੋ ਵੀ ਕਿਵੇਂ ਰੋਡ ਆਲੇ ਦਾਲੇ ਤੁਸੀਂ ਦੇਖੋ ਕਿਵੇਂ ਰੋਡ ਜਿਹੜਾ ਆ ਪੂਰੇ ਤਰੀਕੇ ਦੇ ਨਾਲ ਬਲੌਕ ਹੋ ਗਿਆ, ਡਿਵਾਈਡਰ ਦੇ ਨਾਲ ਟਕਰਾਇਆ, ਉਸ ਤੋਂ ਬਾਅਦ ਪਲਟ ਗਿਆ। ਔਰ ਇਸ ਸਮੇਂ ਤੁਸੀਂ ਦੇਖੋ ਪੂਰੀ ਆਵਾਜਾਈ ਕਈ ਕਈ ਘੰਟੇ ਜਿਹੜੀ ਠੱਪ ਰਹੀ ਹੈ। ਔਰ ਦੱਸਿਆ ਜਾਂਦਾ ਹੈ ਵੀ ਲੋਕਾਂ ਨੂੰ ਜਿਹੜਾ ਆ, ਕਈਆਂ ਨੂੰ ਤਾਂ ਬਹੁਤ ਜ਼ਿਆਦਾ ਅ, ਤੰਗੀ ਸਾਹਮਣੇ ਆਈ ਹੈ। ਔਰ ਫਿਲਹਾਲ ਟਰੱਕ ਸਵਾਰ ਲੋਕਾਂ ਨੂੰ ਜਿਹੜੀਆਂ ਨੇ ਸੱਟਾਂ ਲੱਗੀਆਂ, ਉਹਨਾਂ ਨੂੰ ਸਥਾਨਕ ਹਸਪਤਾਲ ਜ਼ੇਰੇ ਇਲਾਜ ਲਈ ਭਰਤੀ ਕਰਾਇਆ ਗਿਆ। ਪਰ ਸਵਾਲ ਇਹ ਖੜਾ ਹੁੰਦਾ ਹੈ ਵੀ ਤੂੜੀ ਦੇ ਟਰੱਕ ਸਾਈਡਾਂ ਦੇ ਵਿੱਚ ਵੀ ਤੂੜੀ ਭਰੀ ਹੁੰਦੀ ਹੈ ਔਰ ਕਈ ਵਾਰ ਤੇ ਉਹਨਾਂ ਨੂੰ ਜੱਜਮੈਂਟ ਕਰਨੀ ਔਖੀ ਹੋ ਜਾਂਦੀ, ਜਿਸ ਕਰਕੇ ਵੱਡਾ ਹਾਦਸਾ ਹੋ ਸਕਦਾ ਹੈ। ਸੋ ਇਹਨੂੰ ਵੀ ਧਿਆਨ ਦੇ ਵਿੱਚ ਰੱਖਣਾ ਪੈਣਾ ਹੈ। ਪਰ ਫਿਲਹਾਲ ਇਹ ਹਾਦਸਾ ਤੁਸੀਂ ਦੇਖੋ ਜਿਹਦੇ ਕਰਕੇ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਤੰਗੀ ਦਾ ਸਾਹਮਣਾ ਕਰਨਾ ਪਿਆ।
ਰੋਲ ਕਰੋ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਇਹ ਪਤਾ ਜੀ, ਮੇਰਾ ਨਾਮ ਅਵਤਾਰ ਸਿੰਘ ਹੈ ਵੀਰ ਜੀ।
ਹਾਂਜੀ, ਇਹ ਕੀ ਗੱਲਬਾਤ ਹੋਈ ਜਿਹੜਾ ਟਰੱਕ ਪਲਟ ਗਿਆ, ਕਦੋਂ ਦੀ ਘਟਨਾ ਹੈ ਜੀ?
ਇਹ ਇਹ ਜੀ ਤੜਕੇ ਕਹਿੰਦੇ ਆ ਚਾਰ ਕੁ ਵਜੇ ਕੁਛ ਹੋਇਆ ਇੱਥੇ ਵੀ ਇਹ ਰੋਂਗ ਸਾਈਡ ਉਧਰੋਂ ਆ ਕੇ ਸਿੱਧਾ ਆ ਕੇ ਰੋਂਗ ਸਾਈਡ ਇੱਧਰ ਆ ਕੇ ਪਲਟ ਗਿਆ।
ਹੂੰ।
ਤੇ ਬਾਕੀ ਦੇਖੋ ਜੀ ਹੁਣ।
ਤੇ ਕਿ- ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਇਹ ਇੱਧਰੋਂ ਹੀ ਆਇਆ ਜੀ, ਜਗਰਾਉਂ ਵੱਲੋਂ ਆਉਂਦੇ ਆ ਇਹ ਤੇ ਇੱਥੇ ਆਪਣੇ ਤਾਜਪੁਰ ਰੋਡ ਤੇ ਹੀ ਜਾਂਦੇ ਨੇ ਟਰੱਕ ਇਹ।
ਹੂੰ। ਅੱਛਾ ਜੀ।
ਤੇ ਬਸ ਹੋਰ ਕਾਰਨ ਜੀ ਕੋਈ ਨੀਂਦ ਆਈ ਲੱਗ ਸਕਦੀ ਹੈ ਬੰਦੇ ਨੂੰ,
ਕਾ- ਕਾਰਨ ਕੀ ਲੱਗਦਾ ਸੀ ਵੀ ਇਹ?
ਅੱਛਾ ਜੀ।
ਝੋਕਾ ਵੀ ਲੱਗ ਸਕਦਾ ਜਾਂ ਕੋਈ ਗ- ਅੱਗੇ ਕੋਈ ਗਾਂ ਮੱਝ ਕੁਛ ਆ ਗਿਆ। ਹੁਣ ਹੁਣ ਰਾਤ ਦਾ ਤੜਕੇ ਦਾ ਟਾਈਮ ਕੁਛ ਪਤਾ ਨਹੀਂ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ ਕਹਿੰਦੇ ਜੀ ਤੜਕੇ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਹੋਇਆ ਕਹਿੰਦੇ ਜੀ, ਸੁਣਿਆ ਮਤਲਬ ਅਸੀਂ ਹਲੇ ਪਤਾ ਨਹੀਂ, ਬਾਕੀ ਹਲੇ ਪਤਾ ਨਹੀਂ ਕੁਛ।
ਹੂੰ।
ਅੱਛਾ, ਤੇ ਲੱਗਦਾ ਵੀ ਹੁਣ ਟ੍ਰੈਫਿਕ ਦਾ ਕਿੱਦਾਂ ਕੰਟਰੋਲ ਕੀਤਾ ਹੈ?
ਅਸੀਂ ਵੀ ਟ੍ਰੈਫਿਕ ਦਾ ਸਰ ਦੇਖੋ ਟਰੱਕ ਭਰਿਆ ਪਿਆ, ਲੋਡ ਆ ਪੂਰਾ ਫੱਕ ਦਾ ਚੌਲਾਂ ਦੀ ਦਾ, ਤੇ ਖਾਲੀ ਹੋਊਗਾ ਇਹ ਉਸ ਤੋਂ ਬਾਅਦ ਫਿਰ।
ਹੈ ਕੀ ਟਰੱਕ ਦੇ ਵਿੱਚ?
ਇਹ ਤੂੜੀ ਦੀ ਫੱਕ ਆਈ, ਉਹਦੀ ਚੌਲਾਂ ਦੀ ਫੱਕ ਹੁੰਦੀ ਆ ਆਪਣੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ।
ਰੋ- ਰੋਲ ਕਰੋ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਇਹ ਪਤਾ ਜੀ, ਮੇਰਾ ਨਾਮ ਅਵਤਾਰ ਸਿੰਘ ਹੈ ਵੀਰ ਜੀ।
ਹਾਂਜੀ, ਇਹ ਕੀ ਗੱਲਬਾਤ ਹੋਈ ਜਿਹੜਾ ਟਰੱਕ ਪਲਟ ਗਿਆ, ਕਦੋਂ ਦੀ ਘਟਨਾ ਹੈ ਜੀ?
ਇਹ ਇਹ ਜੀ ਤੜਕੇ ਕਹਿੰਦੇ ਆ ਚਾਰ ਕੁ ਵਜੇ ਕੁਛ ਹੋਇਆ ਇੱਥੇ ਵੀ ਇਹ ਰੋਂਗ ਸਾਈਡ ਉਧਰੋਂ ਆ ਕੇ ਸਿੱਧਾ ਆ ਕੇ ਰੋਂਗ ਸਾਈਡ ਇੱਧਰ ਆ ਕੇ ਪਲਟ ਗਿਆ।
ਹੂੰ।
ਤੇ ਬਾਕੀ ਦੇਖੋ ਜੀ ਹੁਣ।
ਤੇ ਕਿ- ਕਿਹੜੀ ਜਗ੍ਹਾ ਤੋਂ ਕਿਹੜੀ ਜਗ੍ਹਾ ਜਾ ਰਹੇ ਸੀ?
ਇਹ ਇੱਧਰੋਂ ਹੀ ਆਇਆ ਜੀ, ਜਗਰਾਉਂ ਵੱਲੋਂ ਆਉਂਦੇ ਆ ਇਹ ਤੇ ਇੱਥੇ ਆਪਣੇ ਤਾਜਪੁਰ ਰੋਡ ਤੇ ਹੀ ਜਾਂਦੇ ਨੇ ਟਰੱਕ ਇਹ।
ਹੂੰ। ਅੱਛਾ ਜੀ।
ਤੇ ਬਸ ਹੋਰ ਕਾਰਨ ਜੀ ਕੋਈ ਨੀਂਦ ਆਈ ਲੱਗ ਸਕਦੀ ਹੈ ਬੰਦੇ ਨੂੰ,
ਕਾ- ਕਾਰਨ ਕੀ ਲੱਗਦਾ ਸੀ ਵੀ ਇਹ?
ਅੱਛਾ ਜੀ।
ਝੋਕਾ ਵੀ ਲੱਗ ਸਕਦਾ ਜਾਂ ਕੋਈ ਗ- ਅੱਗੇ ਕੋਈ ਗਾਂ ਮੱਝ ਕੁਛ ਆ ਗਿਆ। ਹੁਣ ਹੁਣ ਰਾਤ ਦਾ ਤੜਕੇ ਦਾ ਟਾਈਮ ਕੁਛ ਪਤਾ ਨਹੀਂ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਚਾਰ ਕੁ ਵਜੇ ਦੀ ਕਹਿੰਦੇ ਜੀ ਤੜਕੇ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਜਾਨੀ ਨੁਕਸਾਨ ਹੋਇਆ ਕਹਿੰਦੇ ਜੀ, ਸੁਣਿਆ ਮਤਲਬ ਅਸੀਂ ਹਲੇ ਪਤਾ ਨਹੀਂ, ਬਾਕੀ ਹਲੇ ਪਤਾ ਨਹੀਂ ਕੁਛ।
ਹੂੰ।
ਅੱਛਾ, ਤੇ ਲੱਗਦਾ ਵੀ ਹੁਣ ਟ੍ਰੈਫਿਕ ਦਾ ਕਿੱਦਾਂ ਕੰਟਰੋਲ ਕੀਤਾ ਹੈ?
ਅਸੀਂ ਵੀ ਟ੍ਰੈਫਿਕ ਦਾ ਸਰ ਦੇਖੋ ਟਰੱਕ ਭਰਿਆ ਪਿਆ, ਲੋਡ ਆ ਪੂਰਾ ਫੱਕ ਦਾ ਚੌਲਾਂ ਦੀ ਦਾ, ਤੇ ਖਾਲੀ ਹੋਊਗਾ ਇਹ ਉਸ ਤੋਂ ਬਾਅਦ ਫਿਰ।
ਹੈ ਕੀ ਟਰੱਕ ਦੇ ਵਿੱਚ?
ਇਹ ਤੂੜੀ ਦੀ ਫੱਕ ਆਈ, ਉਹਦੀ ਚੌਲਾਂ ਦੀ ਫੱਕ ਹੁੰਦੀ ਆ ਆਪਣੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ।